ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਘਟਾਉਣ ਲਈ ਸੁਪਰੀਮ ਕੋਰਟ ਵਿੱਚ ਲੱਗੇ ਇੱਕ ਐਸਐਲਪੀ ਕੇਸ ਦੀ ਸੁਣਵਾਈ ਦੀ ਮਿਤੀ Fix ਹੋਣ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ ਕਿ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਪੈਨਸ਼ਨਰਾਂ ਦੇ ਲਈ ਪੰਦਰਾਂ ਸਾਲ ਦਾ ਸਰਕਾਰ ਦੁਆਰਾ ਨਿਸ਼ਚਿਤ ਕੀਤਾ ਗਿਆ ਹੈ, ਪਰੰਤੂ ਇਸ ਦੀ ਮਾਹਿਰਾਂ ਦੁਆਰਾ ਕੀਤੀ ਕੈਲਕੂਲੇਸ਼ਨ ਅਨੁਸਾਰ ਵਿਆਜ ਦਰ ਜੋ ਹੈ ਉਹ ਬਹੁਤ ਜ਼ਿਆਦਾ ਬਣਦੀ ਹੈ, ਜਿਸ ਦੇ ਮੱਦੇਨਜ਼ਰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕਈ ਰਿਟਾਂ ਪਾਈਆਂ ਗਈਆਂ ਸਨ ਤੇ ਇਸ ਤੇ ਬਕਾਇਦਾ ਸਟੇ ਵੀ ਮਿਲਿਆ ਸੀ। ਪਰੰਤੂ ਬਾਅਦ ਦੇ ਵਿੱਚ ਅੱਠ ਸੌ ਅੱਠ ਰਿਟਾਂ ਜੋ ਕਿ ਖਾਰਜ ਕਰ ਦਿੱਤੀਆਂ ਗਈਆਂ ਸਨ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ, ਉਹਨਾਂ ਦੇ ਵਿਰੁੱਧ ਫਿਰ ਸੁਪਰੀਮ ਕੋਰਟ ਦੇ ਵਿੱਚ ਪੈਨਸ਼ਨਰਾਂ ਨੇ ਇੱਕ ਐਸਐਲਪੀ ਦਾਇਰ ਕੀਤੀ ਸੀ, ਜਿਸ ਨੂੰ ਕਿ ਸੁਪਰੀਮ ਕੋਰਟ ਨੇ ਜੋ ਹੈ ਡਿਸਮਿਸ ਕਰ ਦਿੱਤਾ ਸੀ। ਪਰੰਤੂ ਫਿਰ ਵੀ ਪੈਨਸ਼ਨਰਾਂ ਨੇ ਹੌਸਲਾ ਨਾ ਛੱਡਦੇ ਹੋਏ ਇੱਕ ਵਾਰ ਫੇਰ ਚਾਰਾਜੋਈ ਕੀਤੀ ਹੈ, ਜਿਹਦੇ ਨਤੀਜੇ ਵਜੋਂ ਮਾਣਯੋਗ ਸੁਪਰੀਮ ਕੋਰਟ ਵੱਲੋਂ ਕਮਿਊਟੇਸ਼ਨ ਰਿਕਵਰੀ ਦਾ ਸਮਾਂ ਘੱਟ ਕਰਨ ਲਈ ਇੱਕ ਨੈਕਸਟ ਹੀਅਰਿੰਗ ਦੀ ਮਿਤੀ Fix ਕਰ ਦਿੱਤੀ ਗਈ ਹੈ। ਦਰਅਸਲ ਮਿਤੀ ਚੌਵੀ ਸੱਤ ਵੀਹ ਸੌ ਪੱਚੀ ਨੂੰ ਇੱਕ ਐਸਐਲਪੀ ਡਾਇਰੀ ਨੰਬਰ ਚਾਲੀ ਹਜ਼ਾਰ ਚਾਰ ਸੌ ਅਠਾਹਠ ਆਫ ਵੀਹ ਸੌ ਪੱਚੀ ਦਾਇਰ ਕੀਤੀ ਗਈ ਸੀ, ਜਿਸ ਨੂੰ ਕਿ ਚੌਵੀ ਨੌ ਵੀਹ ਸੌ ਪੱਚੀ ਨੂੰ ਵੈਰੀਫਾਈ ਕਰਨ ਉਪਰੰਤ ਇਸ ਐਸਐਲਪੀ ਦੀ ਸੁਣਵਾਈ ਲਈ ਹੁਣ ਹੀਅਰਿੰਗ ਦੀ ਮਿਤੀ ਛੇ ਦਸ ਵੀਹ ਸੌ ਪੱਚੀ Fix ਕਰ ਦਿੱਤੀ ਗਈ ਹੈ। ਅਸਲ ਵਿੱਚ ਤਰਤਾਲੀ ਸੌ ਚਾਰ Service Loss Withdrawal Benefits category ਤਹਿਤ ਦਾਇਰ ਇਸ ਐਸਐਲਪੀ ਵਿੱਚ ਰਵਿੰਦਰਨਾਥ ਸ਼ਰਮਾ ਵਰਸਸ ਸਟੇਟ ਆਫ ਪੰਜਾਬ ਦੁਆਰਾ ਜੋ ਦਾਇਰ ਕੀਤੀ ਗਈ ਹੈ, ਇਸ ਦੇ ਵਿੱਚ ਪੰਦਰਾਂ ਹੋਰ ਵੀ ਪਟੀਸ਼ਨਰ ਸ਼ਾਮਲ ਕੀਤੇ ਗਏ ਹਨ। ਇਹ ਸੁਣਵਾਈ ਸੁਪਰੀਮ ਕੋਰਟ ਵਿੱਚ ਆਨਰੇਬਲ ਮਿਸਟਰ ਜਸਟਿਸ ਪੰਕਜ ਮਿੱਥਲ ਤੇ ਆਨਰੇਬਲ ਮਿਸਟਰ ਜਸਟਿਸ ਪ੍ਰਸੰਨਾ ਬੀ ਵਰੇਲੇ ਦੇ ਬੈਂਚ ਦੁਆਰਾ ਸੀਐਲ ਨੰਬਰ ਪੰਦਰਾਂ ਤੇ ਕੀਤੀ ਜਾਵੇਗੀ। ਪਹਿਲਾਂ ਵੀ ਭਰੋਸੇਯੋਗ ਵਸੀਲਿਆਂ ਤੋਂ ਆਈ ਖਬਰ ਅਨੁਸਾਰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਆਪਣੇ ਕੀਤੇ ਵਾਅਦੇ ਦੇ ਅਨੁਸਾਰ ਪੈਨਸ਼ਨਰਾਂ ਦੀ ਪੈਨਸ਼ਨ ਕਮਿਊਟੇਸ਼ਨ ਦਾ ਸਮਾਂ ਘਟਾਉਣ ਦੇ ਸੰਬੰਧੀ ਇੱਕ ਐਕਸਪਰਟ ਕਮੇਟੀ ਦਾ ਗਠਨ ਕੀਤਾ ਜਾਵੇ, ਜੋ ਕਿ ਰਿਕਵਰੀ ਦਾ ਸਮਾਂ ਘਟਾਉਣ ਲਈ ਆਪਣੀ ਰਿਪੋਰਟ ਛੇ ਮਹੀਨਿਆਂ ਵਿੱਚ ਦੇਵੇਗੀ। ਗੌਰ ਮਤਲਬ ਹੈ ਕਿ ਸੀ ਏ ਟੀ ਚੰਡੀਗੜ੍ਹ ਦੁਆਰਾ ਸੈਂਟਰਲ ਪੈਨਸ਼ਨਰਸ ਲਈ ਗਵਰਨਮੈਂਟ ਕਮੇਟੀ ਰਿਵਿਊ ਲਈ ਬਣਾਈ ਗਈ ਹੈ, ਜਿਸ ਨੇ ਕਿ ਛੇ ਮਹੀਨੇ ਵਿੱਚ ਰਿਪੋਰਟ ਪੇਸ਼ ਕਰਨੀ ਸੀ ਤੇ ਇਹ ਸਮਾਂ ਪੱਚੀ ਅਕਤੂਬਰ ਤੱਕ ਦਾ ਹੈ। ਇਸ ਲਈ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਸਮਾਂ ਘਟਾਉਣ ਸੰਬੰਧੀ ਪੈਨਸ਼ਨਰਾਂ ਵਿੱਚ ਇੱਕ ਵਾਰੀ ਫੇਰ ਨਵੀਂ ਆਸ ਦੀ ਕਿਰਨ ਜਾਗੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅਪੈਕਸ ਕੋਰਟ ਵਿੱਚ ਇਸ ਐਸਐਲਪੀ ਦੀ ਸੁਣਵਾਈ ਦੀ ਕੀ ਆਊਟਕਮ ਆਉਂਦੀ ਹੈ। ਇਸ ਸੰਬੰਧੀ ਜੋ ਵੀ ਜਾਣਕਾਰੀ ਉਪਲਬਧ ਹੋਵੇਗੀ, ਉਹ ਆਪ ਜੀ ਨੂੰ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਸਾਂਝੀ ਕਰ ਦਿੱਤੀ ਜਾਵੇਗੀ। Let us hope for the best. ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।